ਸਾਢੇ ਤਿੰਨ ਸਾਲ ਹੋ ਗਏ ਇਹਨਾਂ ਨੂੰ ਸਰਕਾਰ ਆਈ ਨੂੰ, ਅੱਜ ਤੱਕ ਨਾ ਤਾਂ ਇਹਨਾਂ ਦਾ ਕੋਈ ਚਲਾਨ ਪੇਸ਼ ਹੋਇਆ ਇਹਨਾਂ ਦੇ ਖਿਲਾਫ, ਨਾ ਕੋਈ ਇਹਨਾਂ ਕੋਲ ਸਬੂਤ ਹੋਇਆ। ਜਦੋਂ ਜੀ ਕਰਦਾ ਕਿਸੇ ਭੇਜ ਦਿੰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਨੇ।
ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਜੋ ਇਹਨਾਂ ਦੇ ਪਰਦੇ ਫਰੋਲਦੇ ਆ, ਇਹਨਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਕੀਤੇ ਹੋਏ ਘਿਨਾਉਣੀਆਂ ਹਰਕਤਾਂ, ਚਾਹੇ ਉਹ ਬਲਾਤਕਾਰਾਂ ਨੂੰ ਲੈ ਕੇ ਲਾ ਲਓ, ਇਹਨਾਂ ਦੇ ਵਿਦ ਪ੍ਰੂਫ ਆ ਜਿਹੜੀ ਸਰਕਾਰ ਨੂੰ ਨੰਗਾ ਕਰਦੇ ਆ। ਭਗਵੰਤ ਮਾਨ ਨੂੰ ਵੀ ਇਹਨਾਂ ਨੇ ਚੈਲੰਜ ਕੀਤਾ ਵੀ ਜਿੰਨੇ
ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸਰਦਾਰ ਸੁਖਬੀਰ, ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ। ਜਿੰਦਾਬਾਦ ਜਿੰਦਾਬਾਦ। ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ।
ਰਾਜਿੰਦਰ ਸਿੰਘ ਬਿੱਟੂ, ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਬਰਨਾਲਾ।
ਬਿੱਟੂ ਸਾਹਿਬ, ਅੱਜ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਿਸ ਕੀ ਰੋਸ ਰੱਖਿਆ ਜਾ ਰਿਹਾ ਹੈ?
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਮੈਂ ਕਹਿੰਦਾ ਜਿਹੜੀ ਹੈ ਭਗਵੰਤ ਮਾਨ ਸਰਕਾਰ ਦੀ ਨਿੰਦਾ ਕੀਤੀ ਜਾ ਰਹੀ ਹੈ। ਕਿਉਂ ਕੀਤੀ ਜਾ ਰਹੀ ਹੈ? ਕਿਉਂਕਿ ਇਹ ਸਰਕਾਰ ਹੈ ਜਿਹੜੀ ਬਦਲਾਖੋਰੂ ਨੀਤੀ ਦੇ ਨਾਲ ਸਾਡੇ ਬਹੁਤ ਹੀ ਨਿਧੜਕ ਜਰਨੈਲ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਸਾਹਿਬ ਜੋ ਇਹਨਾਂ ਦੇ ਪਰਦੇ ਫਰੋਲਦੇ ਆ, ਇਹਨਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਕੀਤੇ ਹੋਏ ਘਿਨਾਉਣੀਆਂ ਹਰਕਤਾਂ, ਚਾਹੇ ਉਹ ਬਲਾਤਕਾਰਾਂ ਨੂੰ ਲੈ ਕੇ ਲਾ ਲਓ, ਇਹਨਾਂ ਦੇ ਵਿਦ ਪ੍ਰੂਫ ਆ ਜਿਹੜੀ ਸਰਕਾਰ ਨੂੰ ਨੰਗਾ ਕਰਦੇ ਆ। ਭਗਵੰਤ ਮਾਨ ਨੂੰ ਵੀ ਇਹਨਾਂ ਨੇ ਚੈਲੰਜ ਕੀਤਾ ਵੀ ਜਿੰਨੇ ਮਰਜ਼ੀ, ਪਹਿਲਾਂ ਵੀ ਇਹਨਾਂ ਨੇ ਰੇਡ ਦੇ ਕੇ ਨਸ਼ਿਆਂ ਦੇ ਮਸਲੇ ਦੇ ਵਿੱਚ ਮਜੀਠੀਆ ਸਾਹਿਬ ਨੂੰ ਅੰਦਰ ਕੀਤਾ ਸੀ, ਦੱਸੋ ਉਹਦੇ ਚੋਂ ਕੀ ਨਿਕਲਿਆ? ਹੁਣ ਇਹ ਸਰਕਾਰ ਫੇਰ ਇਹਨਾਂ ਨੂੰ ਬਦਲਾਖੋਰੀ, ਮੈਂ ਕਹਿੰਦਾ ਇਹੋ ਜਿਹੀ ਘਟੀਆ ਸਰਕਾਰ ਪਹਿਲੀ ਵਾਰੀ ਆਈ ਆ ਇਹ ਆਮ ਆਦਮੀ ਦੀ ਸਰਕਾਰ ਜਿਹੜੀ। ਦੇਖੋ, ਹੁਣ ਉਹ ਪਿੰਡਾਂ ਵਾਲੇ ਲੋਕ ਆਪਣੀਆਂ ਮਾੜੀਆਂ ਮੋਟੀਆਂ ਹੁੰਦੀਆਂ, ਉਹ ਵੀ ਇੱਕ ਦੂਜੇ ਤੇ ਐਡੇ ਨਿੱਜੀ ਨਹੀਂ ਜਾਂਦੇ। ਇਹ ਰਾਜਨੀਤਿਕ ਆ ਤੇ ਤੁਸੀਂ ਜੇ ਕਰਨਾ ਡਿਵੈਲਪਮੈਂਟ ਕਰੋ, ਤੁਹਾਡੇ ਤੋਂ ਉਹ ਨਹੀਂ ਡਿਵੈਲਪਮੈਂਟ ਹੋ ਰਹੀ। ਇਹ ਕੋਝੀਆਂ ਚਾਲਾਂ ਚੱਲਦੇ ਆ, ਇਹ ਨਾ ਲੋਕਾਂ ਦਾ, ਪਬਲਿਕ ਦਾ ਜਿਹੜਾ ਧਿਆਨ ਆ ਭੜਕਾਉਣ ਵਾਲੀ ਗੱਲ ਕਰਦੇ ਆ ਵੀ ਸਾਡੇ ਜਿਹੜੇ ਕੰਮ ਤਾਂ ਇਹਨਾਂ ਤੋਂ ਹੁੰਦੇ ਨਹੀਂ। ਡਿਵੈਲਪਮੈਂਟ ਸਾਡੇ ਬਰਨਾਲੇ ਚ ਲਾ ਲਓ, ਸਾਰੇ ਪੰਜਾਬ ਦੇ ਵਿੱਚ ਮੈਨੂੰ ਇੱਕ ਵੀ ਦੱਸੋ, ਸਿਟੀ ਬਰਨਾਲਾ ਦੇ ਵਿੱਚ ਮਿਨਿਸਟਰ ਵੀ ਇਹਨਾਂ ਦੇ ਰਹੇ ਆ, ਭਗਵੰਤ ਮਾਨ ਜੀ ਵੀ ਇੱਥੋਂ ਐਮਪੀ ਰਹੇ ਆ। ਬਰਨਾਲੇ ਦੇ ਵਿੱਚ ਸਾਡੀ ਸਰਕਾਰ ਨੇ ਸੱਤ ਅੱਠ ਕਰੋੜ ਰੁਪਈਆ ਲਾ ਕੇ ਡਿਵੈਲਪਮੈਂਟ ਕੀਤੀ ਸੀਗੀ। ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਡਿਪਟੀ ਸੀਐਮ ਸਾਹਿਬ ਹੁੰਦੇ ਸੀਗੇ ਤੇ ਇਹਨਾਂ ਦਾ ਇੱਕ ਵੀ ਪ੍ਰੋਜੈਕਟ ਬਰਨਾਲੇ ਲਈ ਦੇਣ। ਤੁਸੀਂ ਇਹ ਕੰਮ ਕਰੋ, ਸਰਕਾਰਾਂ ਦੇ ਕੰਮ ਹੁੰਦੇ ਆ ਡਿਵੈਲਪਮੈਂਟ ਦੇ, ਕੋਈ ਪ੍ਰੋਜੈਕਟ ਦੇਣ ਦੇ, ਕੋਈ ਐਜੂਕੇਸ਼ਨ ਕਾਲਜ ਲੈ ਕੇ ਆਓ। ਤੁਸੀਂ ਬਦਲਾਖੋਰੀ ਨੀਤੀ ਕਰਦੇ ਹੋ। ਮਜੀਠੀਆ ਸਾਹਿਬ ਇਹਨਾਂ ਗੱਲਾਂ ਤੋਂ ਨਹੀਂ ਡਰਨ ਵਾਲੇ। ਤੁਸੀਂ ਗੁੰਡਿਆਂ ਵਾਂਗੂ ਉਹਨਾਂ ਦੇ ਗੇਟ ਬੰਦ ਕਰ ਲਏ, ਉਹਨਾਂ ਦੀ ਵਾਈਫ ਆ ਸਾਡੇ ਭੈਣ ਜੀ, ਉਹਨਾਂ ਨੂੰ ਤੁਸੀਂ ਧਮਕਾਇਆ। ਸਾਡੀ ਸਾਰੀ ਪਾਰਟੀ, ਅਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਹਲਕਾ ਬਰਨਾਲਾ ਦੇ ਸਾਰੇ ਸਾਡੇ ਮੇਨ ਮੇਨ ਜੁਝਾਰੂ ਜਿਹੜੇ ਵਰਕਰ ਆ, ਅਸੀਂ ਇਕੱਠੇ ਹੋਏ ਆ ਤੇ ਅੱਜ ਇਸ ਦਾ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕ ਰਹੇ ਆ। ਪੁਤਲਾ ਫੂਕ ਕੇ ਇਹਨਾਂ ਨੂੰ ਦੱਸਾਂਗੇ ਵੀ ਇਦਾਂ ਜਿਹੜੀਆਂ ਤੁਸੀਂ ਕੋਝੀਆਂ ਚਾਲਾਂ ਨਾਲ ਸਾਡੇ ਜਰਨੈਲ ਨੂੰ, ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ, ਤੁਸੀਂ ਉਹਨਾਂ ਦੀ ਆਵਾਜ਼ ਨੂੰ ਜਿਹੜੀ ਦਬਾ ਨਹੀਂ ਸਕਦੇ, ਉਹਨਾਂ ਦੀ ਆਵਾਜ਼ ਬੁਲੰਦ ਹੀ ਰਹਿਣੀ ਆ। ਉਹ ਤੁਹਾਡੇ ਪਰਦੇ ਆ ਜਿਹੜੇ, ਉਹ ਤੁਹਾਡੇ ਨੰਗੇ ਜਿਹੜੇ ਕਾਰਨਾਮੇ ਆ ਉਹ ਕਰਦੇ ਰਹਿਣਗੇ। ਤੁਸੀਂ ਡਿਵੈਲਪਮੈਂਟ ਕਰੋ, ਇਹ ਤੁਹਾਡਾ ਕੀ ਕੋਝੀਆਂ ਚਾਲਾਂ ਲੈ ਕੇ ਦਿੱਲੀ ਦੇ ਵਾਲਿਆਂ ਦਾ, ਜਿਵੇਂ ਉੱਥੇ ਇਹਨਾਂ ਦਾ ਬੁਰਾ ਹਾਲ ਹੋਇਆ ਦਿੱਲੀ 'ਚ, ਇਹ ਆਪਦਾ ਉਸ ਚੀਜ਼ ਤੋਂ ਵੀ ਸਾਡੇ ਲੋਕ ਆ ਨਾ, ਇਹਨਾਂ ਨੂੰ ਇੱਕ ਮੁੱਦਾ ਬਣਾ ਲੈਂਦੇ ਆ। ਇਹ ਲੋਕਾਂ ਦਾ ਧਿਆਨ ਹਟਾਉਣਾ ਲੋਕ ਸਭ ਜਾਣੀ ਜਾਣ ਨੇ। ਅੱਜ ਚਾਰ ਚੁਫੇਰੇ ਜਿਹੜੀ ਇਹ ਘਿਨਾਉਣੀ ਹਰਕਤ ਕੀਤੀ ਆ, ਦੱਸੋ ਕੀ ਉਹਨਾਂ ਨੇ ਪ੍ਰਾਪਰਟੀ ਜਾਇਦਾਦ ਆ? ਦੇਖੋ, ਜੱਦੀ ਪੁਸ਼ਤੀ ਰਾਜੇ ਨੇ ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਇੱਕ ਮੇਰੇ ਵਰਗਾ ਜੱਟ ਵੀ ਜੇ ਪੰਜ ਕਿੱਲਿਆਂ ਵਾਲਾ ਹੁੰਦਾ, ਉਹ ਦਸਾਂ ਕਿੱਲਿਆਂ ਦੇ ਵਿੱਚ ਮਿਹਨਤ ਕਰਕੇ ਆਪਦਾ ਪੱਚੀ ਤੀਹ ਕਿੱਲੇ ਬਣਾ ਲੈਂਦਾ। ਕਿਸੇ ਦਾ ਵਪਾਰ ਹੁੰਦਾ, ਕਿਸੇ ਦਾ ਬਿਜ਼ਨਸ ਹੁੰਦਾ। ਤੁਸੀਂ ਸਾਰੇ ਆਪਾਂ ਬਿਜ਼ਨਸਮੈਨ, ਵੱਡਾ ਬਿਜ਼ਨਸ ਅਗਲਾ ਉੱਚਾ ਲਿਆਂਦਾ। ਜੇ ਉਹਨਾਂ ਨੇ ਬਿਜ਼ਨਸ ਉੱਚਾ ਤਾਂ ਇੱਕ ਨੰਬਰ 'ਚ ਪਹਿਲਾਂ ਇਹ ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸੁੱਖ ਵਿਲਾਸ ਬਾਰੇ ਵੀ ਗੱਲਾਂ ਕਰਦੇ ਸੀ, ਦੱਸੋ ਉਹਦਾ ਕੀ ਕੱਢਿਆ? ਤੁਸੀਂ ਪੂਰੇ ਵਿਦ ਪ੍ਰੂਫ ਗੱਲ ਕਰੋ। ਜੇ ਕੋਡੇ ਤੁਹਾਡੇ ਕੋਲੇ ਪ੍ਰੂਫ ਆ, ਬਿਨਾਂ ਸਮਨਿੰਗ ਤੋਂ, ਬਿਨਾਂ ਕਿਸੇ ਅਥਾਰਟੀ ਤੋਂ, ਉਹਨਾਂ ਦੀ ਸਿਕਿਉਰਿਟੀ ਤੋਂ ਬਿਨਾਂ ਤੁਸੀਂ ਕੰਧਾਂ ਟੱਪ ਟੱਪ ਕੇ ਮਜੀਠੀਆ ਸਾਹਿਬ ਦੇ ਘਰੇ ਦਾਖਲ ਹੋਏ ਹੋ, ਇੰਨਾ ਉਹਨਾਂ ਦੀ ਆਵਾਜ਼ ਦਬਣ ਵਾਲੀ ਨਹੀਂ ਹੈ।
ਅੱਗੇ ਜੇ ਕੋਈ ਅੱਗੇ ਕੋਈ ਅੱਗੇ ਕਾਰਵਾਈ ਨਹੀਂ ਤਾਂ ਕੀ ਰਣਨੀਤੀ ਹੋਗੀ ਪਾਰਟੀ ਦੀ?
ਦੇਖੋ, ਜੇ ਅੱਗੇ ਅਸੀਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਪੂਰੇ ਪੰਜਾਬ 'ਚ ਅੱਜ ਉਹਨਾਂ ਦਾ ਵੀ ਬਿਆਨ ਆਇਆ, ਸਾਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਸਾਹਿਬ ਦਾ ਵੀ ਬਿਆਨ ਆਇਆ। ਅਸੀਂ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਜਿਵੇਂ ਸਾਡੇ ਪ੍ਰਧਾਨ ਸਾਹਿਬ ਦਾ, ਪਾਰਟੀ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਹੁਕਮ ਹੋਊਗਾ, ਉਸੇ ਤਰ੍ਹਾਂ ਚਾਹੇ ਜਿਵੇਂ ਵੀ ਜਿੱਥੇ ਪ੍ਰਸ਼ਾਸਨ ਦੇ ਜਾਂ ਜਾ ਕੇ ਇਹਨਾਂ ਦੇ ਅਸੀਂ ਧਰਨਾ ਮੁਜ਼ਾਹਰੇ ਕਰਕੇ ਮਜੀਠੀਆ ਸਾਹਿਬ ਦੀ ਜਿਹੜੀ ਇਹਦੀ ਆਵਾਜ਼ ਦਬੋਚਣਾ ਚਾਹੁੰਦੇ ਆ, ਉਹਨੂੰ ਅਸੀਂ ਉਹਨਾਂ ਨੂੰ ਛੁਡਾ ਕੇ ਬਾਹਰ ਰਹਾਂਗੇ।
ਜਿਹੜਾ ਪਰਚਾ ਦਰਜ ਹੋਇਆ, ਇਹ ਕੀ ਲੱਗਦਾ ਵੀ ਬਿਨਾਂ ਤੱਥਾਂ ਤੋਂ ਹੋਇਆ ਜੀ?
ਬਿਲਕੁਲ ਜੀ, ਇਹ ਕਲੀਅਰ ਆ। ਇਹ ਤਾਂ ਤੁਸੀਂ ਤਾਂ ਜਾਣੀ ਜਾਣ ਹੋਵੋਗੇ, ਸੋਸ਼ਲ ਮੀਡੀਆ ਤੇ ਚੱਲਦਾ, ਦੋ ਮਹੀਨਿਆਂ ਤੋਂ ਲੱਗੇ ਸੀ। ਜੇ ਮਜੀਠੀਆ ਸਾਹਿਬ ਐਦਾਂ ਦੇ ਕੋਈ ਕਰਪਟ ਹੁੰਦੇ ਜਾਂ ਉਹਨਾਂ ਨੇ ਜਾਇਦਾਦ ਵਾਧੂ ਬਣਾਈ ਹੁੰਦੀ, ਮੈਂ ਸਮਝਣਾ ਤਾਂ ਉਹ ਦੋ ਮਹੀਨੇ ਚ ਆਪਦੇ ਜਿਹੜੇ ਮਰਜ਼ੀ ਤੱਥ ਛੁਪਾ ਸਕਦੇ ਸੀ। ਦੋ ਮਹੀਨੇ ਕੀ, ਦੋ ਡੇਢ ਦੋ ਸਾਲ ਹੋ ਗਏ। ਕਿਵੇਂ ਕੇਜਰੀਵਾਲ ਸਾਹਿਬ ਨੇ ਇਹਨਾਂ ਤੋਂ ਮਾਫੀ ਮੰਗੀ ਸੀ, ਅੱਗੇ ਮਾਫੀ ਮੰਗ ਕੇ ਖਹਿੜਾ ਛਡਾਇਆ ਸੀ, ਹੁਣ ਵੀ ਇਹਨਾਂ ਨੇ ਮਾਫੀ ਮੰਗ ਕੇ ਖਹਿੜਾ ਛੁਡਾਉਣਾ ਪਊਗਾ।
ਇਹ ਚੈਲੰਜ ਕੀਤਾ ਜਾਊਗਾ ਜੀ?
ਕਿਵੇਂ ਜੀ?
ਮਜੀਠੀਆ ਸਾਹਿਬ ਵੱਲੋਂ ਜਾਂ ਪਾਰਟੀ ਵੱਲੋਂ ਚੈਲੰਜ?
ਨਹੀਂ, ਮਜੀਠੀਆ ਸਾਹਿਬ ਪਾਰਟੀ ਵੱਲੋਂ ਆ ਜੀ, ਬਿਲਕੁਲ ਆ। ਜੇ ਮਜੀਠੀਆ ਸਾਹਿਬ ਸੱਚੇ ਸੁੱਚੇ ਇਨਸਾਨ ਨੇ, ਲੋਕਾਂ ਦੀ ਆਵਾਜ਼, ਲੋਕਾਂ ਦੇ ਮੁੱਦੇ ਬੁਲੰਦ ਕਰਦੇ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਕੋਝੀਆਂ ਚਾਲਾਂ, ਵਿਦ ਪ੍ਰੂਫ ਗੱਲ ਕਰਨ। ਜੇ ਕੋਈ ਪ੍ਰੂਫ ਆ ਵਾਧੂ ਪ੍ਰਾਪਰਟੀ ਦਾ, ਕਾਨੂੰਨ ਨੇ, ਲਾ ਨੇ, ਜਿਹੜੇ ਮਰਜ਼ੀ ਲਾ 'ਚ ਜਾ ਕੇ ਤੁਸੀਂ ਉਹਨਾਂ ਨੂੰ ਅਰੈਸਟ ਕਰੋ, ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਾਓ। ਇੱਕ ਛੋਟੇ ਮੋਟੇ ਵਪਾਰੀਆਂ ਦੀ ਵੀ ਕਰਦੇ ਹੋ ਤੁਸੀਂ, ਐਦਾਂ ਨਹੀਂ ਕਿਸੇ ਨੂੰ ਧਮਕਾਇਆ ਜਾ ਸਕਦਾ।
ਕੀ ਲੈ ਕੇ ਕੀ ਸੰਬੰਧ?
ਦੇਖੋ, ਅੱਜ ਇੱਕ ਬੜੇ ਅਫਸੋਸ ਦੀ ਗੱਲ ਆ ਕਿ ਜੋ ਇਹ ਪੰਜਾਬ ਸਰਕਾਰ ਆ, ਸਾਰੇ ਪਾਸਿਓਂ ਫੇਲ ਹੋ ਚੁੱਕੀ ਆ। ਕੋਈ ਇਹਨਾਂ ਕੋਲੇ ਮੁੱਦਾ ਨਹੀਂ, ਕੋਈ ਗੱਲਬਾਤ ਨਹੀਂ। ਇਹਨਾਂ ਨੇ ਅੱਜ ਜੋ ਧੱਕੇਸ਼ਾਹੀ ਕੀਤੀ ਆ, ਸ਼੍ਰੋਮਣੀ ਅਕਾਲੀ ਦਲ ਦੇ ਜੋ ਸਾਡੇ ਲੀਡਰ ਨੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਉਹਨਾਂ ਦੇ ਸਵੇਰੇ ਇਸ ਤਰ੍ਹਾਂ ਰੇਡ ਕੀਤੀ ਜਿਵੇਂ ਕਿਸੇ ਗੈਂਗਸਟਰ ਦੇ ਘਰੇ ਕਰਦੇ ਹੁੰਦੇ ਆ, ਕਿਸੇ ਆਪਾਂ ਵੱਡੇ ਚੋਰ ਡਾਕੂ ਦੇ ਕਰਦੇ ਹੁੰਦੇ ਆ, ਔਰ ਧੱਕੇ ਨਾਲ ਦਰਵਾਜ਼ੇ ਤੋੜ ਕੇ, ਦਰਵਾਜ਼ੇ ਨਾਲ ਧੱਕੇ ਨਾਲ ਕਰਕੇ, ਬਿਨਾਂ ਇੰਟੀਮੇਸ਼ਨ ਤੋਂ, ਬਿਨਾਂ ਕੋਈ ਉਹ ਤੋਂ ਲਿੱਤੇ ਵਾਰੰਟ ਲਿੱਤੇ, ਉਹਨਾਂ ਨੇ ਉੱਥੇ ਉਹਨਾਂ ਦੇ ਘਰੇ ਰੇਡ ਕੀਤੀ।
ਉਹਨਾਂ ਨੇ ਬਦਤਮੀਜ਼ੀ ਕੀਤੀ ਘਰਦਿਆਂ ਨਾਲ ਵੀ, ਬੱਚੇ ਵੀ ਸੀ ਉੱਥੇ, ਉਹਨਾਂ ਦੀ ਵਾਈਫ ਸੀ ਜਿਹੜੀ ਮੌਜੂਦਾ ਐਮਐਲਏ ਨੇ, ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ। ਉਸ ਦੇ ਵਿੱਚ ਅਸੀਂ ਸ਼੍ਰੋਮਣੀ ਅਕਾਲੀ ਦਲ ਬਰਨਾਲੇ ਦੇ ਉਸ ਦਾ ਅਸੀਂ ਬੁਰਾ ਵਿਰੋਧ ਕਰ ਰਹੇ ਹਾਂ।
ਇਹ ਇਕੱਲਾ ਬਰਨਾਲੇ 'ਚ ਹੀ ਕਰ ਰਹੇ ਹੋ ਕਿ ਹੋਰ ਥਾਵਾਂ 'ਤੇ ਵੀ ਕੀਤਾ ਜਾ ਰਿਹਾ?
ਦੇਖੋ ਜੀ, ਜਿਹੜਾ ਇਹ ਇਹਨਾਂ ਨੇ ਕੰਮ ਕੀਤਾ, ਇਹ ਇਕੱਲਾ ਬਰਨਾਲਾ ਨਹੀਂ, ਪੂਰੇ ਪੰਜਾਬ ਤੱਕ ਜਾਊਗਾ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ, ਤੁਸੀਂ ਦੇਖਿਆ ਹੋਣਾ, ਸ਼ਰੇਆਮ ਕਹਿਤਾ ਵੀ ਸ਼੍ਰੋਮਣੀ ਅਕਾਲੀ ਦਲ ਮਜੀਠੀਆ ਸਾਹਿਬ ਦੇ ਨਾਲ ਖੜਾ, ਕਿਉਂਕਿ ਇਹ ਧੱਕੇਸ਼ਾਹੀ ਆ। ਸਾਢੇ ਤਿੰਨ ਸਾਲ ਹੋ ਗਏ ਇਹਨਾਂ ਨੂੰ ਸਰਕਾਰ ਆਈ ਨੂੰ, ਅੱਜ ਤੱਕ ਨਾ ਤਾਂ ਇਹਨਾਂ ਦਾ ਕੋਈ ਚਲਾਨ ਪੇਸ਼ ਹੋਇਆ ਇਹਨਾਂ ਦੇ ਖਿਲਾਫ, ਨਾ ਕੋਈ ਇਹਨਾਂ ਕੋਲ ਸਬੂਤ ਹੋਇਆ। ਜਦੋਂ ਜੀ ਕਰਦਾ ਕਿਸੇ ਭੇਜ ਦਿੰਦੇ ਆ, ਵਿਜੀਲੈਂਸ ਦਾ ਦੁਰਉਪਯੋਗ ਕਰ ਰਹੇ ਨੇ। ਇਹਨਾਂ ਨੇ ਸਟਾਰਟਿੰਗ ਤੁਹਾਡੇ ਯਾਦ ਹੋਵੇ ਆਪਣੀ ਸੰਗਰੂਰ ਦੀ, ਜਦੋਂ ਬਾਈ ਇਲੈਕਸ਼ਨ ਆਈ ਸੀ, ਸਰਕਾਰ ਬਣੀ ਸੀ, ਆਪਣੇ ਹੀ ਐਮਐਲਏ ਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਅੰਦਰ ਕਰਤਾ। ਮੇਰਾ ਖਿਆਲ ਆ ਪੌਣੇ ਚਾਰ ਸਾਲ ਹੋ ਗਏ, ਐਮਐਲਏ ਵੀ ਉਹਨਾਂ ਦੇ ਵਿੱਚ ਹੀ ਤੁਰਿਆ ਫਿਰਦਾ। ਚਾਹੇ ਕੋਈ ਆਸ਼ੂ ਦੇ ਕੀਤਾ ਕਾਂਗਰਸੀ ਸੀ, ਚਾਹੇ ਹੋਰ ਕਿਸੇ ਦੇ ਕੀਤਾ, ਜਿੰਨੇ ਵੀ ਵਿਜੀਲੈਂਸ ਕੰਨੀਓ ਇਹਨਾਂ ਨੇ ਪਰਚੇ ਦਰਜ ਕਰਾਏ, ਇੱਕ ਵੀ ਪਰਚੇ ਤੇ ਮੇਰਾ ਖਿਆਲ ਆ ਹਾਈ ਕੋਰਟ 'ਚ ਇਹਨਾਂ ਦੇ ਛਿੱਤਰ ਹੀ ਪਏ ਨੇ, ਜੁੱਤੀਆਂ ਹੀ ਪਈਆਂ ਨੇ। ਇਸ ਕਰਕੇ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਜਿਵੇਂ ਸਾਨੂੰ ਪਾਰਟੀ ਸਾਡੀ ਹਾਈ ਕਮਾਂਡ ਉੱਪਰੋਂ ਹੁਕਮ ਕਰੂਗੀ, ਧਰਨੇ ਕਰਦੇ ਆ ਕਿਤੇ ਅਸੀਂ, ਚਾਹੇ ਜੇਲ੍ਹ ਭਰੋ ਅੰਦੋਲਨ ਕਰਨਾ, ਜਿਸ ਤਰ੍ਹਾਂ ਦਾ ਵੀ ਅੰਦੋਲਨ ਕਹੋ ਹੋਊਗਾ ਅਸੀਂ ਕਰਾਂਗੇ।
ਸੋਰੀ ਜੀ, ਇਹ ਜਿਹੜਾ ਪਰਚਾ ਦਰਜ ਹੋਇਆ ਹੈ, ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਹੋਇਆ ਵਾ।
ਗੱਲ ਦੇਖੋ ਇਹ ਆ ਜੀ, ਦਿੱਲੀ ਵਾਲੇ ਉੱਥੋਂ ਵਿਹਲੇ ਕਰਦੇ, ਦਿੱਲੀ ਵਾਲਿਆਂ ਨੇ ਉਰੇ ਆ ਕੇ ਬਹਿ ਗਏ ਨੇ, ਉਹਨਾਂ ਨੂੰ ਤਾਂ ਆਪਦਾ ਡਰ ਸਤਾਈ ਜਾਂਦਾ ਸੀ। ਉਹਨਾਂ ਦੇ ਘਪਲੇ ਉੱਥੇ ਰੋਜ਼ ਸਭ ਨੂੰ ਪਤਾ ਵੀ ਚਾਹੇ ਇਹਨਾਂ ਦਾ ਕੇਜਰੀਵਾਲ ਆ, ਸਿਸੋਦੀਆ, ਚਾਹੇ ਜਿਹੜਾ ਸਤਿੰਦਰ ਜੈਨ ਆ, ਤਿੰਨਾਂ ਨੇ ਜੇਲ੍ਹ ਕੱਟੀ ਆ ਕਿੰਨੀ ਲੰਬੀ ਲੰਬੀ, ਉਦੋਂ ਆਪਦੇ ਵੇਲੇ ਦਾ ਚੀਕਾਂ ਪੈਂਦੀਆਂ ਇਹਨਾਂ ਦੀਆਂ। ਹੁਣ ਪੰਜਾਬ 'ਚ ਬੈਠੇ ਨੇ, ਇਹਨਾਂ ਨੇ ਕੋਈ ਨਾ ਕੋਈ ਪੰਜਾਬੀਆਂ ਨੂੰ ਉਲਝਾਉਣਾ ਹੁੰਦਾ, ਕਰਨਾ ਹੁੰਦਾ। ਜੇ ਕੋਈ ਬਣਾਈ ਆ, ਕੋਈ ਦੱਸੋ, ਕੋਈ ਪ੍ਰੂਫ ਕਰੋ, ਕਿਤੇ ਹੋਰ ਕਰੋ। ਜਿੰਨੇ ਵੀ ਮੰਤਰੀਆਂ ਦੇ ਪੁਰਾਣਿਆਂ ਦੇ ਕੀਤੇ ਨੇ, ਇਹ ਪਰਚੇ ਸੇਮ ਕੀਤੇ ਸੀ ਵੀ ਇਹਨਾਂ ਨੇ ਜਾਇਦਾਦ ਤੋਂ ਵੱਧ ਆਪਣੀ ਬਣਾਈ ਆ। ਮੇਰਾ ਖਿਆਲ ਆ ਕੋਰਟ ਨੇ ਉਹਨਾਂ ਨੂੰ ਬੇਇੱਜ਼ਤੀ ਕਰਕੇ ਉੱਥੋਂ ਖਾਰਜ ਕੀਤਾ ਵੀ ਤੁਸੀਂ ਜਿਹੜੀ ਇਹ ਬਦਲਾ ਰੂ ਨੀਤੀ ਅਪਣਾ ਰਹੇ ਹੋ, ਨਾ ਕਿ ਕਿਸੇ ਤੱਥਾਂ ਦੇ ਆਧਾਰ ਤੇ ਕਰ ਰਹੇ ਹੋ।
ਅੱਗੇ ਜੇ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅੱਗੇ ਕੀ ਕਦਮ ਹੋਊਗਾ?
ਦੇਖੋ, ਅਸੀਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਵੇਂ ਸਾਡੀ ਪਾਰਟੀ ਹਾਈ ਕਮਾਂਡ ਸਾਨੂੰ ਹੁਕਮ ਕਰੂਗੀ, ਅਸੀਂ ਬਰਨਾਲੇ ਦੇ ਅਕਾਲੀ ਦਲ ਕੰਨੀਓ ਪੂਰਾ ਚਾਹੇ ਧਰਨਾ ਦੇਣਾ ਪਵੇ, ਚਾਹੇ ਕਿਤੇ ਸਾਨੂੰ ਜੇਲ੍ਹਾਂ ਜਾਣਾ ਪਵੇ, ਅਸੀਂ ਪੂਰਾ ਆਪਦੇ ਕੰਨੀਓ ਪੂਰਾ ਜ਼ੋਰ ਨਾਲ ਉੱਥੇ ਖੜਾਂਗੇ।
ਮੇਰਾ ਨਾਮ ਤੇਜਿੰਦਰ ਸਿੰਘ ਸੋਨੀ ਜਾਗਲ ਜੀ, ਐਮਸੀ ਸਾਬਕਾ, ਮੌਜੂਦਾ ਐਮਸੀ ਨੇ ਮੇਰੇ ਮਾਤਾ ਜੀ ਸਤਵੀਰ ਕੌਰ ਜਾਗਲ। ਅਸੀਂ ਬਰਨਾਲੇ ਤੋਂ ਹਾਂ।
ਜਾਗਰ ਸਾਹਿਬ, ਅੱਜ ਅੱਜ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕੀ ਮੰਗਾਂ ਨੂੰ ਲੈ ਕੇ ਕੀਤਾ?
ਪਰ ਅੱਜ ਜਿਹੜਾ ਅੱਜ ਦਾ ਪ੍ਰਦਰਸ਼ਨ ਸਾਡਾ ਇਹੀ ਹੈ, ਜਿਹੜਾ ਸਾਡੇ ਆਗੂ ਨੇ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੂੰ ਧੱਕੇ ਦੇ ਨਾਲ ਚੋਰਾਂ ਵਾਂਗੂ ਪੁਲਿਸ ਨੇ ਅੰਦਰ ਵੜੀ ਹੈਗੀ, ਧੱਕੇ ਬਾਰ ਤੋੜ ਕੇ, ਜਿਵੇਂ ਕਿ ਵੱਡੇ ਕ੍ਰਿਮੀਨਲ ਹੁੰਦੇ ਨੇ ਜੀ, ਉਹਨਾਂ ਦੇ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ, ਉਹਦੇ ਖਿਲਾਫ ਸਾਡਾ ਅੱਜ ਅੱਜ ਦਾ ਪ੍ਰਦਰਸ਼ਨ ਹੋ ਰਿਹਾ ਹੈਗਾ। ਅਸੀਂ ਅੱਗੇ ਵੀ ਕਰੀ ਜਾਵਾਂਗੇ ਪ੍ਰਦਰਸ਼ਨ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਅੱਜ ਉਹਨਾਂ ਨੂੰ ਹਿਰਾਸਤ 'ਚ ਲਿੱਤਾ ਤੇ ਛਾਪੇਮਾਰੀ ਕੀਤੀ?
ਪਰ ਬਿਲਕੁਲ ਧੱਕੇਸ਼ਾਹੀ, ਉਹਨਾਂ ਕੋਲ ਕੋਈ ਪ੍ਰੂਫ ਹੀ ਹੈ ਨਹੀਂ, ਕੋਈ ਵਾਰੰਟ ਨਹੀਂ ਹੈਗਾ ਉਹਨਾਂ ਕੋਲ, ਕੁਝ ਵੀ ਹੈ ਨਹੀਂਗਾ। ਪੁਲਿਸ ਕੋਲ ਧੱਕੇਸ਼ਾਹੀ ਕਰ ਰਹੀ ਆ ਪੁਲਿਸ, ਸ਼ਰੇਆਮ ਕਰ ਰਹੀ ਆ। ਇਹਨਾਂ ਦੇ ਵਿਜੀਲੈਂਸ ਦੀ ਦੁਰਵਰਤੋਂ ਕਰ ਰਹੇ ਨੇ, ਬਹੁਤ ਬੁਰੀ ਤਰੀਕੇ ਨਾਲ ਕਰ ਰਹੇ ਨੇ ਇਹ। ਪਹਿਲਾਂ ਆਸ਼ੂ ਤੇ ਕਰੇ ਪਰਚੇ, ਉਹਨਾਂ ਕੀ ਹੋ ਗਿਆ ਇਹਨਾਂ ਦਾ? ਉਹ ਵੀ ਤਾਂ ਬਰੀ ਹੋ ਕੇ ਨਿਕਲ ਗਏ। ਇਹਨਾਂ ਦੇ ਮੂੰਹ ਤੇ ਚਪੇੜ ਪਈ ਇਹਨਾਂ ਦੇ। ਇਹਨਾਂ ਕੋਲੇ ਹੁਣ ਕੰਮ ਤਾਂ ਕੋਈ ਹੈ ਹੀ ਨਹੀਂਗਾ ਹੋਰ। ਇਹਨਾਂ ਦੇ ਆਪ ਦੇ ਤੇ ਪਰਚੇ ਹੋਏ ਪਏ ਨੇ, ਦਿੱਲੀ ਦੇ ਵਿੱਚ ਕਿੱਡੇ ਕਿੱਡੇ ਪਰਚੇ ਨੇ, ਉੱਥੋਂ ਡਰਦੇ ਮਾਰੇ ਭੱਜ ਗਏ, ਪੰਜਾਬ ਚ ਆ ਵੜੇ। ਇੱਥੇ ਹੁਣ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ, ਕੋਈ ਮਾੜਾ ਮੋਟਾ ਬੋਲਦਾ, ਉਹਨੂੰ ਚੱਕ ਕੇ ਅੰਦਰ ਦੇਣ ਨੂੰ ਫਿਰਦੇ ਨੇ। ਇਹ ਸ਼ਰੇਆਮ ਧੱਕੇਸ਼ਾਹੀ, ਲੋਕਤੰਤਰ ਦਾ ਤਾਂ ਘਾਣ ਕਰ ਰਹੇ ਨੇ ਇਹ, ਸ਼ਰੇਆਮ ਸ਼ਰੇਆਮ ਕਰ ਰਹੇ ਲੋਕਤੰਤਰ ਦਾ ਘਾਣ। ਇੰਨੀ ਧੱਕੇਸ਼ਾਹੀ ਅਕਾਲੀ ਦਲ ਨਹੀਂ ਬਰਦਾਸ਼ਤ ਕਰੂਗਾ। ਅਸੀਂ ਧਰਨੇ ਵੀ ਲਾਵਾਂਗੇ, ਰੋਸ ਪ੍ਰਦਰਸ਼ਨ ਵੀ ਕਰਾਂਗੇ, ਸਾਰੇ ਪੰਜਾਬ 'ਚ ਹੋਣਗੇ।